ਮੇਰਾ ਨਾਮ ਸੰਦੀਪ ਸਿੰਘ, ਮੈਂ Aam Aadmi Clinic Mulepur as a pharmacy officer ਸੇਵਾ ਨਿਭਾ ਰਿਹਾ।
ਬਹੁਤ ਸੋਹਣਾ ਉਪਰਾਲਾ ਜਿਹੜਾ ਗੌਰਮੈਂਟ ਨੇ, ਸਰਕਾਰ ਨੇ ਕੀਤਾ ਸਾਡੇ ਵਾਸਤੇ।
ਜਿਹੜਾ ਪ੍ਰੋਸੀਜਰ ਆ ਸਾਡਾ, ਪਹਿਲਾਂ ਪੇਸ਼ੈਂਟ ਆਉਂਦਾ ਕਲੀਨਿਕਲ ਅਸਿਸਟੈਂਟ ਕੋਲ, ਪਹਿਲਾਂ ਉੱਥੇ ਪਰਚੀ ਬਣਦੀ ਹੈ, ਫਿਰ ਉਹ ਡਾਕਟਰ ਸਾਹਿਬ ਦੇ ਰੂਮ 'ਚ ਜਾਂਦੇ ਨੇ, ਫਿਰ ਇੱਧਰ ਮੇਰੇ ਕੋਲ ਮੈਡੀਸਿਨ ਲੈਣ ਲਈ ਆਉਂਦੇ ਨੇ ਅਤੇ ਉਰੇ ਤੋਂ ਮੈਡੀਸਿਨ ਡਿਸਪੈਂਸ ਕਰਦੇ ਹਾਂ ਅਸੀਂ।
ਹਰ ਇੱਕ ਪਿੰਡਾਂ ਪਿੰਡਾਂ ਦੇ ਵਿੱਚ ਜਾ ਕੇ ਇਹ ਹੋਸਪਿਟਲ ਜਾਂ ਦਵਾਈਖਾਨੇ ਬਣਾਏ ਨੇ, ਬਹੁਤ ਸੋਹਣੇ ਬਣਾਏ ਨੇ। ਇੱਥੋਂ ਦੇ ਸਟਾਫ ਔਰ ਸਾਰੇ ਡਾਕਟਰ ਬਹੁਤ ਮਿਹਨਤੀ ਅਤੇ ਬਹੁਤ ਵਧੀਆ ਸਟਾਫ ਹੈ ਇਹ। ਸਾਡੇ ਪਿੰਡਾਂ ਵਾਲਿਆਂ ਨੂੰ ਬਹੁਤ ਜ਼ਿਆਦਾ ਇਸ ਚੀਜ਼ ਦੀ ਸਹੂਲਤ ਹੋਈ ਆ।
ਸਾਡੇ ਕੋਲ 80 ਪ੍ਰਕਾਰ ਦੀ ਮੈਡੀਸਿਨ ਨੇ, ਜਿਹਦੇ ਵਿੱਚ BP, sugar, ਹੋਰ ਸਾਰੀਆਂ PCM ਵਗੈਰਾ, ਇਹ ਸਾਰਾ ਕੁਛ ਮਿਲ ਜਾਂਦਾ। ਦਵਾਈਆਂ ਦੇ ਰੱਖ ਰਖਾਵ ਲਈ ਸਾਨੂੰ ਵਧੀਆ ਦਿੱਤੀ ਹੋਈ, ਜਿਵੇਂ ਕਿ ਅਲਮਾਰੀਆਂ, ਅਸੀਂ ਸਾਰੇ ਮੈਡੀਸਿਨ ਸਟੋਰ ਕਰ ਸਕਦੇ ਹਾਂ। ਇੰਜੈਕਸ਼ਨ ਦੇ ਲਈ ਸਾਡੇ ਕੋਲ ਫਰੀਜ਼ਰ ਵੀ ਆ, ਅਸੀਂ ਫਰੀਜ਼ਰ ਦੇ ਵਿੱਚ ਇੰਜੈਕਸ਼ਨ ਰੱਖਦੇ ਹਾਂ।
ਵਿਵਸਥਾ ਇੱਥੇ ਦੀ ਬਹੁਤ ਸੋਹਣੀ ਆ। AC ਵੀ ਚੱਲਦੇ ਨੇ ਜੀ, ਪੱਖੇ, ਲਾਈਟ ਸਾਰਾ ਇੱਥੇ ਰਹਿੰਦਾ। ਸਟਾਫ ਵੀ ਪੂਰੀ ਡਿਊਟੀ ਐਨ ਬੜੀ ਵਧੀਆ ਕਰਦਾ ਹੈ।
ਹਫ਼ਤਾ ਪਹਿਲਾਂ ਇੰਡੈਂਟ ਪਾਉਂਦੇ ਹਾਂ ਅਤੇ ਸਾਡੇ ਕੋਲ ਮੈਡੀਸਿਨ ਸਾਰੀ ਅਵੇਲੇਬਲ ਹੈ ਅਤੇ ਹਫ਼ਤੇ ਦੇ ਵਿੱਚ ਵਿੱਚ ਸਾਨੂੰ ਸਪਲਾਈ ਸਾਰੀ ਮਿਲ ਜਾਂਦੀ ਹੈ।
ਦਵਾਈ ਫ੍ਰੀ ਮਿਲ ਜਾਂਦੀ ਆ ਅਤੇ ਦੂਜਾ ਨੰਬਰ ਟੈਸਟ ਸਾਡੇ ਫ੍ਰੀ ਹੋ ਜਾਂਦੇ ਨੇ, ਸਾਨੂੰ ਕਿਤੇ ਜਾਣ ਦੀ ਜ਼ਰੂਰਤ ਨਹੀਂ ਹੈਗੀ। ਸਾਰੇ ਉਪਰਾਲਿਆਂ ਦੇ ਲਈ ਇਸ ਲਈ ਧੰਨਵਾਦ ਕਰਦੇ ਹਾਂ ਅਸੀਂ ਸਰਕਾਰ ਦਾ ਵੀ ਸਾਡੇ ਲਈ ਇਹ ਬਹੁਤ ਵਧੀਆ ਸੁਵਿਧਾ ਕਰੀ ਆ।